ਹਾਂਜੀ, ਤੁਸੀਂ ਵੇਖ ਰਹੇ ਹੋ ਲੰਗਰ ਚੱਲ ਰਿਹਾ ਇਸ ਜਗ੍ਹਾ ਤੇ, ਭੱਟੀ ਫਾਰਮ ਦੇ ਨਜ਼ਦੀਕ ਭੱਟੀ ਚੌਂਕ ਆ। ਇਸ ਜਗ੍ਹਾ ਤੇ ਨਾ ਅੱਜ ਵਿਸ਼ਵਕਰਮਾ ਚੌਂਕ ਲਿਖਿਆ ਹੋਇਆ, ਇਸ ਦੇ ਨਜ਼ਦੀਕ ਚੱਲ ਰਿਹਾ ਹੈ ਲੰਗਰ। ਹਾਂਜੀ। ਹਾਂਜੀ, ਵਿਸ਼ਵਕਰਮਾ ਚੌਂਕ ਆ, ਵਿਸ਼ਵਕਰਮਾ ਚੌਂਕ ਦੇ ਨਜ਼ਦੀਕ ਚੱਲ ਰਿਹਾ ਲੰਗਰ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਚੱਲ ਰਿਹਾ ਲੰਗਰ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਸੰਗਰਾਂਦ ਤੇ, ਮਾਘੀ ਦੀ ਸੰਗਰਾਂਦ ਦੇ ਦਿਹਾੜੇ ਤੇ ਚੱਲ ਰਿਹਾ ਲੰਗਰ, ਤੁਸੀਂ ਵੇਖ ਸਕਦੇ ਹੋ। ਸੰਗਤਾਂ ਬੜੀ ਹੀ ਪਿਆਰ ਸਤਿਕਾਰ ਨਾਲ ਆ ਕੇ ਲੰਗਰ ਛਕਦੀਆਂ ਨੇ, ਤੁਸੀਂ ਵੇਖ ਸਕਦੇ ਹੋ। ਗੱਡੀਆਂ ਕਾਰਾਂ ਖੜ੍ਹਦੀਆਂ ਨੇ, ਕਾਫੀ ਲੋਡ ਵਾਲੀਆਂ ਗੱਡੀਆਂ, ਜਿਵੇਂ ਕਿ ਰੇਤੇ ਬਜਰੀ ਦੀਆਂ। ਇਸ ਜਗ੍ਹਾ ਤੇ ਲੱਗਿਆ ਹੋਇਆ ਲੰਗਰ ਇਹ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਹਾਂਜੀ, ਪੰਜਾਬ ਦੇ ਹਰ ਇੱਕ ਪਿੰਡ ਸ਼ਹਿਰ ਦੇ ਵਿੱਚ ਅੱਜ ਲੰਗਰ ਲੱਗੇ ਹੋਏ ਨੇ, ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ ਕੁਝ ਦਿਨ ਪਹਿਲਾਂ। ਅੱਜ ਮਾਘੀ ਦੀ ਸੰਗਰਾਂਦ ਆ, ਸੰਗਰਾਂਦ ਦੇ ਦਿਹਾੜੇ ਤੇ ਲੱਗਾ ਹੋਇਆ ਲੰਗਰ ਤੁਸੀਂ ਵੇਖ ਸਕਦੇ ਹੋ। ਮਟਰ ਪਨੀਰ ਦਾ ਲੰਗਰ ਤੇ ਕਹਿੰਦੇ ਬਾਈ ਕਹਿੰਦੇ ਵਿੱਚ ਖੁੰਬਾਂ ਪਾ ਕੇ ਤੇ ਜਲੇਬੀਆਂ ਨਾਲ, ਚਾਹ ਵੀ ਆ ਗਰਮਾ ਗਰਮਾ ਨਾਲ।
ਆਇਓ ਖਾ ਪੀ ਕੇ, ਆਇਓ ਭਾਗਾਂ ਵਾਲਿਓ, ਕਰਮਾਂ ਵਾਲਿਓ, ਆਇਓ। ਗਰਮਾ ਗਰਮ ਲੌਂਗ ਇਲਾਚੀ ਵਾਲੀ ਚਾਹ ਤੇ
ਇਹ ਬਾਪੂ ਜੀ ਨਾ ਸੇਵਾ ਕਰ ਰਹੇ ਨੇ, ਅਨਾਊਂਸਮੈਂਟ ਦੀ ਸੇਵਾ ਕਰ ਰਹੇ ਨੇ ਬਾਪੂ ਜੀ।
ਆਜੋ, ਆਜੋ, ਭਾਗਾਂ ਵਾਲਿਓ, ਆਜੋ। ਗਾਜਰ ਮਟਰ ਪਨੀਰ ਛਕ ਲਓ ਮੇਰੇ ਵੀਰ, ਗਰਮਾ ਗਰਮ ਤਵੀ ਦਾ ਫੁਲਕਾ। ਆਜੋ, ਗੁਰੂ ਕਾ ਲੰਗਰ ਤੁਰਤ ਵਰਤ ਰਿਹਾ, ਸੇਵਾਦਾਰ ਸੇਵਾ ਕਰਦਾ, ਸੇਵਾ ਦਾ ਮੌਕਾ ਦਿਓ ਜੀ। ਤੁਹਾਡਾ ਆਪਣਾ ਲੰਗਰ ਆ, ਪਿਆਰ
ਨਾਲ ਬਹਿ ਕੇ ਛਕੋ। ਹਾਂਜੀ, ਤੁਸੀਂ ਵੇਖ ਸਕਦੇ ਹੋ ਪ੍ਰਸਾਦੇ, ਗਰਮਾ ਗਰਮ ਪ੍ਰਸਾਦੇ, ਨਾਲ ਗਾਜਰਾਂ ਦੀ ਸਬਜ਼ੀ, ਪਨੀਰ ਪਾ ਕੇ ਵਿੱਚ, ਪਨੀਰ ਪਾ ਕੇ ਤੁਸੀਂ ਵੇਖ ਸਕਦੇ ਹੋ। ਇਹਦਾ ਲੰਗਰ ਆ ਗੁਰੂ ਦਾ, ਜਿਹੜਾ 20 ਰੁਪਏ ਦਾ ਲੰਗਰ ਚਲਾਇਆ ਹੋਇਆ, ਅੱਜ ਵੀ ਚੱਲ ਰਿਹਾ ਜੀ ਲੰਗਰ ਇਹ। ਗੁਰੂ ਦਾ 20 ਰੁਪਏ ਦਾ ਲੰਗਰ ਚਲਾਇਆ ਹੋਇਆ ਅੱਜ ਵੀ ਚੱਲ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਚਲਾਇਆ ਹੋਇਆ ਅੱਜ ਵੀ ਚੱਲ ਰਿਹਾ। ਤੇ ਅੱਜ ਮਾਘੀ ਦੀ ਸੰਗਰਾਂਦ ਦੇ ਦਿਹਾੜੇ ਤੇ ਚੱਲ ਰਿਹਾ ਲੰਗਰ ਇਹ। ਹਾਂਜੀ, ਕਿਵੇਂ ਚਲਾਇਆ ਬਾਈ ਜੀ ਤੁਸੀਂ ਲੰਗਰ ਇਹ?
ਟੈਂਪੂ ਯੂਨੀਅਨ ਵੱਲੋਂ ਲੰਗਰ।
ਅੱਛਾ ਜੀ, ਜਿਹੜੀਆਂ ਗੱਡੀਆਂ ਕਾਰਾਂ ਤੋਂ ਇੱਥੇ ਖੜ੍ਹਦੇ ਨੇ। ਹਾਂਜੀ, ਹਾਂਜੀ, ਕੈਂਟਰ ਯੂਨੀਅਨ ਵੱਲੋਂ ਇਹਨਾਂ ਨੇ ਲੰਗਰ ਚਲਾਇਆ ਹੋਇਆ, ਸਾਰਿਆਂ ਨੇ ਇਕੱਠੇ ਹੋ ਕੇ ਵੀਰ ਉਹਨਾਂ ਨੇ। ਹਾਂਜੀ, ਹਾਂਜੀ। ਹਾਂਜੀ, ਸਾਰੇ ਦੇ ਸਹਿਯੋਗ ਨਾਲ ਹੀ ਹੁੰਦਾ ਜੀ ਕੰਮ ਇਹ, ਕਿਉਂਕਿ ਗੁਰੂ ਦਾ ਲੰਗਰ ਆ ਜਿਹੜਾ ਇਹ ਲੰਗਰ ਆ। ਕਹਿੰਦੇ ਹਰ ਸਾਲ ਮਾਘੀ ਦੇ ਸੰਗਰਾਂਦ ਦੇ ਦਿਹਾੜੇ ਤੇ ਲੱਗਦਾ ਇਹ ਲੰਗਰ ਇਸ ਜਗ੍ਹਾ ਤੇ, ਮਾਘੀ ਦੀ ਸੰਗਰਾਂਦ ਦੇ ਦਿਹਾੜੇ ਤੇ।
ਗਾਜਰ, ਮਟਰ, ਪਨੀਰ।
ਹਾਂਜੀ, ਦੇਖੋ ਜੀ, ਬਾਪੂ ਜੀ ਸੇਵਾ ਕਰ ਰਹੇ ਨੇ ਅਨਾਉਂਸਮੈਂਟ ਦੀ, ਕਹਿੰਦੇ ਮਟਰ ਪਨੀਰ ਦਾ ਲੰਗਰ ਜਿਵੇਂ ਕਿ ਚੱਲ ਰਿਹਾ ਕਿਸ ਜਗ੍ਹਾ ਤੇ। ਇਹ ਆਪਣੇ ਨਾਲ ਵੀਰ ਜੀ ਨੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਵਿੱਕੀ ਕਹਿੰਦੇ ਆ।
ਅੱਛਾ, ਸੰਦੀਪ ਸਿੰਘ ਵਿੱਕੀ ਜੀ।
ਹਾਂਜੀ।
ਹਾਂਜੀ, ਕਿੰਨੇ ਚਿਰ ਤੋਂ ਲਗਾ ਰਹੇ ਹੋ ਜੀ ਲੰਗਰ ਇਸ ਜਗ੍ਹਾ ਤੇ ਤੁਸੀਂ?
ਘੱਟੋ ਘੱਟ ਜੀ 25-30 ਸਾਲ ਤੋਂ ਲਾ ਰਹੇ ਆ ਜੀ।
ਅੱਛਾ ਜੀ, ਮਾਘੀ ਦੀ ਸੰਗਰਾਂਦ ਤੇ?
ਹਾਂਜੀ, ਹਾਂਜੀ।
ਆਏ ਸਾਲ?
ਹਾਂਜੀ, ਆਏ ਸਾਲ ਜੀ।
ਫਿਰ ਸਭਾ ਤੇ ਵੀ ਲੱਗਦਾ ਹੋਊਗਾ ਜੀ?
ਸਭਾ ਤੇ ਵੀ ਕਦੇ ਕਦੇ ਸਭਾ ਤੇ ਲਾ ਲਈਦਾ ਜੀ, ਕਦੇ ਮਾਘੀ ਤੇ ਲਾ ਲਈਦਾ। ਹਾਂਜੀ।
ਇਹ ਜਿਵੇਂ ਕਿ ਕਿਵੇਂ ਚੱਲਦਾ ਜੀ ਲੰਗਰ ਇਹ? ਪਹਿਲਾਂ ਤੁਸੀਂ ਇਕੱਠਾ ਕਰਦੇ ਹੋਵੋਗੇ, ਜਿਵੇਂ ਕਿਵੇਂ ਕਰਦੇ ਹੋ?
ਸਾਰੇ ਕੈਂਟਰ ਵਾਲੇ ਜੀ ਆਪਣੇ।
ਅੱਛਾ ਜੀ, ਕੈਂਟਰ ਯੂਨੀਅਨ ਹੈ, ਜਿਵੇਂ ਕਿ Transport Uniun ਹੈ।
ਹਾਂ, ਮਿੰਨੀ ਟਰੱਕ ਯੂਨੀਅਨ ਆ।
ਹਾਂਜੀ।
ਇਹ ਸਾਰੇ ਜਣੇ ਆਪਣਾ ਆਪਣਾ ਸਹਿਯੋਗ ਪਾਉਂਦੇ ਆ।
ਹਾਂਜੀ।
ਤਾਂ ਲੰਗਰ ਫੇਰ ਲੰਗਰ ਰਲ ਮਿਲ ਕੇ ਲਾਈਦਾ ਜੀ।
ਹਾਂਜੀ, ਇਹ ਵਿੱਕੀ ਵੀਰ ਜੀ ਨੇ, ਸੰਦੀਪ ਸਿੰਘ ਵਿੱਕੀ ਹੈ ਜੀ, ਸੰਦੀਪ ਸਿੰਘ ਵਿੱਕੀ ਜੀ ਦੱਸ ਰਹੇ ਨੇ, ਪ੍ਰਧਾਨ ਨੇ ਜੋ ਕਿ ਇਸ ਜਗ੍ਹਾ ਤੇ। ਹਾਂਜੀ, ਤੇ ਕਹਿੰਦੇ ਨੇ ਵੀ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜੇ ਕਿ ਕੈਂਟਰ ਯੂਨੀਅਨ ਹੈ ਇਹਨਾਂ ਦੀ ਟਰਾਂਸਪੋਰਟ। ਤੇ ਇੱਥੇ ਨਾ ਆਪਾਂ ਕਈ ਵਾਰੀ ਦੇਖਿਆ ਇਸ ਜਗ੍ਹਾ ਤੇ ਨਾ ਰੇਤੇ ਬਜਰੀ ਦੀਆਂ ਗੱਡੀਆਂ ਖੜ੍ਹੀਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਆਹ ਦੇਖ ਸਕਦੇ ਹੋ। ਇਸ ਜਗ੍ਹਾ ਤੇ ਦੇਖੋ ਜੀ, ਇਹ ਬਹੁਤ ਵਧੀਆ ਇਹਨਾਂ ਦੀ ਜਿਹੜੀ ਸਰਧਾ ਭਾਵਨਾ ਦੇ ਨਾਲ ਲੰਗਰ ਚੱਲ ਰਿਹਾ। ਇਹ ਸਾਰੇ ਹੀ ਸੇਵਾਦਾਰ ਨੇ ਵੀਰੇ ਇੱਥੇ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
40 ਸਾਲ ਤੋਂ ਹੈ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ? ਦੋ ਸ਼ਬਦ ਬੋਲ ਦਿਓ ਜੀ।
ਕਹਿਣਾ ਬਸ ਜੋ ਕਹਿ ਰਹੇ ਨੇ।
ਹਾਂਜੀ।
ਪ੍ਰਧਾਨ ਸਾਹਿਬ ਠੀਕ ਕਹਿ ਰਹੇ।
ਹਾਂਜੀ, ਇਹ ਪ੍ਰਧਾਨ ਸਾਹਿਬ ਨੇ ਇਸ ਜਗ੍ਹਾ ਤੇ ਜੀ, ਜੋ ਕਿ ਇਹ ਟਰਾਂਸਪੋਰਟ ਦੇ ਨੇ। ਹਾਂਜੀ।
ਹਾਂਜੀ, ਟੈਂਪੂ ਯੂਨੀਅਨ ਜੀ।
Tempo union.
Mini tempo.
ਹਾਂਜੀ, ਹਾਂਜੀ। ਇਹ ਆਪਣਾ ਰੇਤੇ ਬਜਰੀ ਦਾ ਕੰਮ ਹੈ ਇਸ ਜਗ੍ਹਾ ਤੇ? ਹਾਂਜੀ।
ਨਹੀਂ, ਰੇਤੇ ਬਜਰੀ ਦਾ ਕੰਮ ਨਹੀਂ ਜੀ, ਬਾਹਰ ਗੱਡੀਆਂ।
ਬਹੁਤ ਪੁਰਾਣੀ ਯੂਨੀਅਨ ਹੈ ਜੀ ਸਾਡੀ।
ਕੋਈ ਆਪਦੀ ਆਪਦੀ ਲਾਈਨ ਨੂੰ ਚੱਲਦਾ, ਕੋਈ ਬੰਬੇ ਨੂੰ ਚੱਲਦਾ, ਕੋਈ ਆਗਰੇ ਨੂੰ ਚੱਲਦਾ, ਕੋਈ ਕਿਤੇ ਨੂੰ, ਯੂਪੀ ਨੂੰ ਚੱਲਦਾ।
ਵੀ ਕਿਸੇ ਨੇ ਵੀ ਗੱਡੀ ਜਿਵੇਂ ਕਿਸੇ ਨੇ ਅਲੱਗ ਗੱਡੀ ਬੁੱਕ ਕਰਨੀ ਉਹ ਵੀ ਹੋ ਜਾਂਦੀ ਹੈ?
ਹਾਂਜੀ, ਹਾਂਜੀ।
ਠੀਕ ਹੈ ਜੀ।
ਜਿਵੇਂ ਗੱਡੀ ਕਟਾਉਣੀ ਆ, ਉੱਕਣ ਕਟਾ ਸਕਦਾ ਜੀ।
ਅੱਛਾ ਜੀ।
ਇਹ ਸਾਰੇ ਭਾਈਆਂ ਦੇ ਸਹਿਯੋਗ ਨਾਲ ਲੰਗਰ ਚੱਲਦਾ ਜੀ। 35-40 ਸਾਲ ਹੋ ਗਏ ਲੰਗਰ ਚੱਲਦੇ ਨੂੰ।
ਅੱਛਾ ਜੀ।
ਹਰ ਬਾਬੇ ਦੀ ਕਿਰਪਾ ਨਾਲ ਹਰ ਸਾਲ ਲਾਈਦਾ ਜੀ।
ਤੁਹਾਡੀ ਸੋਝੀ ਦੇ ਤੁਸੀਂ?
ਹਾਂ ਜੀ, ਹਾਂ।
ਅੱਛਾ ਜੀ।
ਮੇਰੀ ਸੋਝੀ 'ਚ ਲੱਗਣ ਲੱਗਿਆ ਜੀ।
ਅੱਛਾ ਜੀ।
ਮੇਰੀ ਸੋਝੀ 'ਚ ਲੱਗਣ ਲੱਗਿਆ। ਇਹ ਸੰਗਤ ਦੇ ਪਿਆਰ ਨਾਲ, ਭਰਾਵਾਂ ਦੇ, ਵੀਰਾਂ ਦੇ, ਸਭ ਦੇ ਸਹਿਯੋਗ ਨਾਲ ਲੰਗਰ ਚੱਲਦਾ ਜੀ।
ਅੱਜ ਬਾਕੀ ਮਾਘੀ ਦੀ ਸੰਗਰਾਂਦ ਆ ਨਾ ਜੀ, ਲੋਹੜੀ ਦੀ ਸੰਗਰਾਂਦ
ਮਾਘੀ ਦੀ ਸੰਗਰਾਂਦ ਨੂੰ ਅਸੀਂ ਇਹ ਲਾਉਂਦੇ ਹੀ ਲਾਉਂਦੇ ਹਾਂ ਜੀ, ਬਾਬੇ ਦੀ ਕਿਰਪਾ।
ਹਾਂਜੀ।
ਵਿੱਚ ਨੂੰ ਹੋਰ ਵੀ ਕਈ ਵਾਰ ਲਾ ਦਈਦਾ, ਜਾਣੀ ਇਹ ਨਹੀਂ ਹੈਗਾ ਇੱਕ ਵਾਰ, ਸਾਲ 'ਚ ਦੋ ਵਾਰੀ ਵੀ ਲਾ ਦਈਦਾ ਜੀ, ਮਹਾਰਾਜ ਦੀ ਕਿਰਪਾ।
ਤੁਹਾਡਾ ਨਾਮ ਕੀ ਹੈ ਬਾਪੂ ਜੀ?
ਹੈਂ ਜੀ?
ਆਪਣਾ ਨਾਮ?
ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ।
ਗੁਰਦਿਆਲ ਸਿੰਘ।
ਊਂ ਡੀਸੀ ਬਾਬਾ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਬਜ਼ੁਰਗ ਹੈ ਜੀ, ਸਾਡੇ ਮਾਂ ਬਾਪ ਵਰਗੇ ਤੁਸੀਂ।
ਨਹੀਂ, ਨਹੀਂ, ਸਹੀ ਗੱਲ ਦੱਸਾਂ ਜੀ।
ਹਾਂਜੀ, ਹਾਂਜੀ।
ਇਹ ਮਹਾਰਾਜ ਦੀ ਕਿਰਪਾ।
ਹਾਂਜੀ।
ਉਰੇ ਕੋਈ ਉਹ ਨਹੀਂ।
ਦੇਖੋ ਜੀ, ਇੱਕ ਪੰਜਾਬ ਆ ਸਾਡਾ, ਪੰਜਾਬ ਦੇ ਵਿੱਚ ਹਰ ਇੱਕ ਸੂਬੇ ਦੇ ਵਿੱਚ ਅੱਜ ਲੰਗਰ
ਪੰਜਾਬ ਦੇ ਵਿੱਚ ਹਰ ਸੂਬੇ 'ਚ, ਪੰਜਾਬ ਬਚਿਆ ਬਾਈ ਤਾਂ ਹੀ ਹੈ ਜੀ।
ਹਾਂਜੀ।
ਪੰਜਾਬ ਬਚਿਆ ਬਾਈ
ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਦੇ ਵਿੱਚ।
ਮਹਾਰਾਜ ਦਾ ਆਸ਼ੀਰਵਾਦ ਹੈ।
ਹਾਂਜੀ।
ਪੰਜਾਬੀਆਂ ਨੂੰ।
ਹਾਂਜੀ।
ਤੇ ਮਹਾਰਾਜ ਦੀ ਕਿਰਪਾ, ਮੁੱਕਦਾ ਵੀ ਕੁਛ ਨਹੀਂ।
ਹਾਂਜੀ। ਨਾਲੇ ਇੱਥੇ ਉਸ ਜਗ੍ਹਾ ਤੇ ਪਾਵਨ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖੜ੍ਹੇ ਆ। ਹਾਂਜੀ, ਹਾਂਜੀ।
ਚਰਨ ਪੈਂਦੇ ਆ ਜੀ।
ਹਾਂਜੀ।
ਸਾਨੂੰ ਮਾੜਾ ਜਿਹਾ ਸ਼ਹੀਦੀਆਂ ਧੰਨ ਬਾਬਾ ਜ਼ੋਰਾਵਰ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ।
ਜਗ੍ਹਾ ਤੇ ਨਾ ਸ਼ਹੀਦੀਆਂ ਹੋਈਆਂ ਨੇ, ਹੋਈਆਂ ਨੇ।
ਸਾਨੂੰ ਮਾੜਾ ਮੋਟਾ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਜੀ।
ਹਾਂਜੀ।
ਆਹੀ ਹੈ ਜੀ, ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਪਿਆਰ ਨਾਲ ਲੰਗਰ ਛਕੋ।
ਬਹੁਤ ਵਧੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, 2 ਮਿੰਟ ਅਨਾਉਂਸਮੈਂਟ ਬੰਦ ਰੱਖਿਓ ਮਾੜਾ ਜਿਹਾ, ਮੈਂ ਇੱਧਰ ਵੀਡੀਓ ਕਰ ਦਵਾਂ ਅੱਗੇ ਜੀ, ਉੱਧਰ ਵੀ। ਹਾਂਜੀ, ਤੇ ਆਪਾਂ ਦਿਖਾ ਰਹੇ ਹਾਂ, ਦੇਖੋ ਜੀ, ਇਸ ਤਰ੍ਹਾਂ ਹੁੰਦੀ ਹੈ ਸੇਵਾ, ਜਿਵੇਂ ਵੀਰ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ, ਕੋਈ ਸਬਜ਼ੀ ਦੀ ਸੇਵਾ ਕਰ ਰਿਹਾ ਵਰਤਾਉਣ ਦੀ, ਤੇ ਕੋਈ ਚਾਹ ਪਾਣੀ ਦੀ। ਹਾਂਜੀ, ਚਾਹ ਵੀ ਰੱਖੀ ਹੋਈ ਹੈ, ਸਬਜ਼ੀ। ਆਹ ਦਿਖਾਇਓ ਵੀਰ ਜੀ ਇੱਧਰ ਨੂੰ। ਆਹ ਦੇਖੋ, ਪ੍ਰਸਾਦੇ ਵਰਤਾਏ ਜਾਂਦੇ ਨੇ, ਸਬਜ਼ੀ ਰੱਖੀ ਜਾ ਰਹੀ ਹੈ ਵਿੱਚ, ਗਰਮਾ ਗਰਮ ਮਟਰ ਪਨੀਰ ਦੀ ਸਬਜ਼ੀ ਆ ਤੇ ਵਿੱਚ ਖੁੰਬਾਂ ਪਾ ਕੇ ਨਾਲ। ਤੇ ਬਾਕੀ ਦੇਖੋ ਜੀ, ਇਹ ਤਾਂ ਪ੍ਰਸਾਦ ਹੀ ਹੁੰਦਾ ਹੈ, ਸਬਜ਼ੀ ਕੋਈ ਵੀ ਹੋਵੇ, ਗੁਰੂ ਦਾ ਲੰਗਰ ਹੁੰਦਾ, ਜੋ ਕਿ ਬਾਬੇ ਨਾਨਕ ਦਾ 20 ਰੁਪਏ ਦਾ ਚਲਾਇਆ ਹੋਇਆ ਲੰਗਰ ਅੱਜ ਵੀ ਚੱਲ ਰਿਹਾ ਏ। ਅੱਜ ਲੱਖਾਂ ਦੇ ਵਿੱਚ ਚੱਲ ਰਿਹਾ ਬਾਬੇ ਨਾਨਕ ਦਾ ਲੰਗਰ, ਜੋ ਕਿ 20 ਰੁਪਏ ਤੋਂ ਸਟਾਰਟ ਕੀਤਾ ਸੀਗਾ ਉਹਨਾਂ ਨੇ, ਅੱਜ ਲੱਖਾਂ ਦੇ ਵਿੱਚ ਚੱਲ ਰਿਹਾ ਲੰਗਰ। ਤੇ ਇਸ ਜਗ੍ਹਾ ਤੇ ਨਾ ਬੀਬੀਆਂ ਸੇਵਾ ਕਰ ਰਹੀਆਂ ਨੇ, ਜੋ ਕਿ ਪ੍ਰਸਾਦਿਆਂ ਦੀਆਂ। ਤੁਸੀਂ ਵੇਖ ਸਕਦੇ ਹੋ, ਇਹ ਸਾਡੀਆਂ ਬੀਬੀਆਂ ਭੈਣਾਂ ਨੇ ਜੋ ਕਿ ਸੇਵਾ ਕਰ ਰਹੀਆਂ ਨੇ, ਪ੍ਰਸਾਦੇ ਬਣਾ ਰਹੀਆਂ ਨੇ। ਹਾਂਜੀ। ਹਾਂਜੀ ਹਾਂ, ਦੇਖੋ ਜੀ, ਦੁੱਧ ਦੇ ਵਿੱਚ ਪੱਤੀ ਚੱਲ ਰਹੀ ਹੈ, ਪੱਤੀ ਵਧੀਆ ਚਾਹ ਕੜਾਕੇਦਾਰ ਆ ਦੁੱਧ ਦੇ ਵਿੱਚ, ਸਾਰਿਆਂ ਦੇ ਸਹਿਯੋਗ ਦੇ ਨਾਲ। ਆਹ ਡਰਾਈਵਰ ਵੀਰ ਨੇ ਸਾਰੇ। ਹਾਂਜੀ।
ਸਾਡਾ NIR।
ਅੱਛਾ ਜੀ, ਵੀਰ ਬਾਹਰੋਂ ਨੇ ਵੀਰ। ਅੱਛਾ ਜੀ, ਅੱਛਾ ਜੀ, ਜਾਗੀ ਬਾਈ ਜੀ ਬਾਹਰੋਂ ਨੇ। ਕਿਹੜੀ ਕੰਟਰੀ ਤੋਂ ਵੀਰ ਜੀ ਬਿਲੋਂਗ ਕਰਦੇ ਹੋ?
ਨਿਊਜ਼ੀਲੈਂਡ ਤੋਂ।
ਅੱਛਾ ਜੀ, ਨਿਊਜ਼ੀਲੈਂਡ ਤੋਂ। ਠੀਕ ਹੈ ਜੀ, ਬੋਲ ਦੋ ਸ਼ਬਦ ਤੁਸੀਂ ਆਪ ਬੋਲ ਲਓ ਜੀ। ਹਾਂਜੀ।
ਆਹ ਸਾਡੇ ਚਲੋ, ਭਮਾਰਸੀ ਤੋਂ ਲੰਬਰਦਾਰ ਜੀ।
ਕਰਦੇ ਹਾਂ। ਲੰਬਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਆਪਣੇ ਮਾਂ ਬਾਪਾਂ ਦੇ।
ਸਾਡੇ ਨਾਲੋਂ।
ਹਾਂਜੀ, ਹਾਂਜੀ।
ਇਹਨਾਂ ਦੀ ਸਾਰੀ ਕਮਾਂਡ ਇਹਨਾਂ ਕੋਲ ਆ ਜੀ।
ਅੱਛਾ ਜੀ, ਆਪਣਾ ਨਾਮ ਕੀ ਹੈ ਬਾਪੂ ਜੀ?
ਮੇਰਾ ਕੁਲਦੀਪ ਸਿੰਘ ਨਾਂ ਹੈ ਜੀ। ਸਾਡੀ ਕਮਾਂਡ ਚਰਨ ਸਿੰਘ ਭਮਾਰਸੀ ਦੀ, ਸਾਰੇ ਇਹਦੀ ਕਮਾਂਡ।
ਹਾਂਜੀ, ਹਾਂਜੀ।
ਆਹ ਸਾਡਾ ਰਾਣਾ ਵੀਰ ਜੀ ਹੈ।
ਇਹ ਜਾਣੀ ਕਿ ਤੁਹਾਡੇ ਉਹ ਹੈਂਡਲ ਕਰਦੇ ਨੇ?
ਹੈਂਡਲ ਸਾਰਾ।
ਹਾਂਜੀ, ਹੈਂਡਲ ਕਰਦੇ ਨੇ ਬਜ਼ੁਰਗ ਜਿਹੜੇ।
ਇਹ ਸਾਰਾ ਕੁਝ।
ਇਹਨਾਂ ਦਾ ਨਾਮ ਕੀ ਦੱਸਿਆ ਤੁਸੀਂ?
ਚਰਨ ਸਿੰਘ ਜੀ।
ਚਰਨ ਸਿੰਘ ਲੰਬਰਦਾਰ ਭਮਾਰਸੀ ਤੋਂ ਜੀ।
ਇਹਨਾਂ ਨੇ ਸਾਰਾ ਹੈਂਡਲ
ਬੁਲੰਦ ਤੋਂ ਨੇ ਕਿ ਬੀੜ ਤੋਂ ਨੇ ਜੀ?
ਹਾਂ, ਬੁਲੰਦ ਆ ਜੀ, ਬੀੜ ਹੈ।
ਬੁਲੰਦ ਜੀ, ਬੁਲੰਦ।
ਬੁਲੰਦ।
ਅੱਛਾ ਜੀ।
ਇਹਨਾਂ ਨੇ ਸਾਰੀ ਲੰਗਰ ਦੀ ਕਰਤਾ ਧਰਤਾ, ਇਹ ਸਾਡੇ ਬਜ਼ੁਰਗ ਬੈਠੇ।
ਅੱਛਾ ਜੀ।
ਇਹ ਸਾਡੇ ਮੀਆਂ ਜੀ ਹੈ, ਸਾਡੇ ਜੀ ਬਦੋਸ਼ੀ ਤੋਂ।
ਅੱਛਾ ਜੀ।
ਇਹ ਵੀ ਬਹੁਤ ਸਹਿਯੋਗ ਦਿੰਦੇ ਸਾਨੂੰ।
ਹਾਂਜੀ,
ਹਰੇਕ ਵਾਰ ਦਿੰਦੇ ਆ ਗੁਰੂ ਘਰ ਵਾਸਤੇ ਵੀ ਪੈਸੇ ਵੀ।
ਮੀਆਂ ਜੀ, ਕਿਆ ਨਾਮ ਹੈ ਜੀ ਤੁਹਾਡਾ?
ਸੁਰਾਜ ਮੁਹੰਮਦ ਹੈ ਜੀ।
ਅੱਛਾ ਜੀ।
ਸਾਡਾ ਪਿੰਡ ਬਦੋਸ਼ੀ ਕਲਾਂ ਜੀ।
ਅੱਛਾ ਜੀ।
ਤੇ ਸਾਡਾ ਉਰੇ ਸਭ
ਅੱਜ ਗੁਰੂਆਂ ਦੀ ਧਰਤੀ ਤੇ ਆਪਾਂ, ਪਾਵਨ ਧਰਤੀ ਆ, ਫਤਿਹਗੜ੍ਹ ਸਾਹਿਬ ਦੀ ਸਰਹਿੰਦ ਧਰਤੀ ਆ ਇਹ, ਜੋ ਕਿ ਪਾਵਨ ਧਰਤੀ ਆ।
ਬਿਲਕੁਲ ਜੀ।
ਜਿੱਥੇ ਨਾ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ ਸੀਗੀਆਂ।
ਬਿਲਕੁਲ।
ਇੱਕ ਮਲੇਰਕੋਟਲੇ ਦਾ ਨਵਾਬ ਸੀਗਾ।
ਹਾਂਜੀ, ਸ਼ੇਰ ਮੁਹੰਮਦ ਖਾਨ ਜੀ।
ਹਾਂ, ਉਸਨੇ ਹਾਂ ਦਾ ਨਾਅਰਾ ਮਾਰਿਆ ਸੀਗਾ।
ਹਾਂਜੀ, ਹਾਂਜੀ।
ਦੇਖੋ ਅੱਜ ਫਿਰ ਉਹਨਾਂ ਦਾ ਵੀ ਉਸੇ ਤਰ੍ਹਾਂ ਮੇਲਾ ਲੱਗਦਾ ਹੈ ਨਾ ਜੀ।
ਬਿਲਕੁਲ।
ਕੀ ਕਹਿਣਾ, ਦੋ ਸ਼ਬਦ ਬੋਲ ਪਓ ਤੁਸੀਂ ਜੀ।
ਇਹ ਦੇਖੋ ਜੀ, ਜਿਹੜਾ ਆਪਾਂ ਇਹ ਲੰਗਰ ਲਾਉਂਦੇ ਆ ਜੀ, ਇਹ ਇਹ ਗਰੀਬਾਂ ਦੀ ਮਦਦ ਹੈ।
ਹਾਂਜੀ।
ਇਹ ਭੁੱਖੇ ਲੋਕ ਸਾਰੇ ਖਾਂਦੇ ਨੇ, ਹੈ ਨਾ ਜੀ, ਇੱਕ ਦੂਜੇ ਦੇ ਸਹਿਯੋਗ ਨਾਲ।
ਬਾਕੀ ਉਹਨਾਂ ਦੀ ਸ਼ਹਾਦਤਾਂ ਵੀ ਨੇ ਜੀ, ਕੁਰਬਾਨੀਆਂ ਨੇ।
ਹਾਂਜੀ ਹਾਂ, ਉਹਨਾਂ ਦੀ ਸ਼ਹਾਦਤਾਂ ਨੇ।
ਹਾਂਜੀ।
ਇਹ ਆਪਣੇ ਗੁਰੂ ਮਹਾਰਾਜ ਨੇ ਲੰਗਰ ਦੀ ਪ੍ਰਥਾ ਚਲਾਈ ਆ, ਕਿੰਨੇ ਭੁੱਖੇ ਲੋਕਾਂ ਨੂੰ ਰੋਜੀ ਰੋਟੀ ਮਿਲਦੀ ਹੈ।
ਹਾਂਜੀ, ਹਾਂਜੀ।
ਨਹੀਂ ਜੀ, ਅਸੀਂ ਤਾਂ ਬਹੁਤ ਵਧੀਆ ਸਹਿਯੋਗ।
ਉਹਨਾਂ ਦਾ ਆਪਾਂ ਦੇਣਾ ਦੇ ਨਹੀਂ ਸਕਦੇ।
ਬਿਲਕੁਲ ਜੀ।
ਬਾਕੀ ਦੇਖੋ ਜੀ, ਇਹ ਸੱਚਾਈ ਦੇ ਉੱਪਰ ਹੋਇਆ ਜੋ ਕੁਝ ਹੋਇਆ ਨਾ।
ਜੋ ਕੁਝ ਹੋਇਆ ਜੀ, ਇਹ ਸੱਚਾਈ ਦੇ ਹੋਇਆ।
ਕੋਈ ਕਿਸੇ ਜੰਗ 'ਚ ਉਹ ਲੜਾਈ ਨਹੀਂ ਹੈਗੀ ਜੀ ਕੋਈ ਇਹ।
ਬਿਲਕੁਲ ਜੀ, ਬਿਲਕੁਲ।
ਹੈਂ ਜੀ। ਦੇਖੋ, ਇਹ ਵੀਰ ਉਹਨਾਂ ਦੇ ਵਿੱਚੋਂ ਨੇ ਜਿਹੜੇ ਮੁਹੰਮਦ ਸ਼ੇਰ ਖਾਨ ਮਲੇਰਕੋਟਲੇ ਤੋਂ ਜੀ, ਹੈ ਨਾ ਜੀ?
ਬਿਲਕੁਲ ਜੀ।
ਹਾਂ, ਉਹਨਾਂ ਦੇ ਦੱਸੇ ਮਾਰਗ ਤੇ ਅੱਜ ਵੀ ਚੱਲਦੇ ਨੇ ਜੀ।
ਹਾਂਜੀ, ਹਾਂਜੀ।
ਚੱਲਣਾ ਵੀ ਚਾਹੀਦਾ, ਕਹਿੰਦੇ ਨੇਕੀ
ਸਾਡੀ ਟੈਂਪੂ ਯੂਨੀਅਨ ਹੈ ਜੀ, ਉਹਦੇ ਸਾਰੇ ਧਰਮਾਂ ਦੇ ਲੋਕ
ਸੱਚਾ ਮੁਸਲਮਾਨ ਉਹੀ ਆ ਜਿਹੜਾ ਚੰਗੇ ਰਸਤੇ ਤੇ ਚੱਲੇ, ਸੱਚ ਦੇ ਰਸਤੇ ਤੇ ਚੱਲੇ, ਕਿਸੇ ਦੀ ਮਦਦ ਕਰੇ, ਨੇਕੀ ਕਰੇ, ਹੈ ਨਾ ਜੀ?
ਬਿਲਕੁਲ।
ਇਮਾਨਦਾਰੀ ਨਾਲ ਰੋਟੀ ਖਾਵੇ, ਪੰਜ ਟਾਈਮ ਦੀ ਨਮਾਜ਼ ਪੜ੍ਹੇ।
ਹਾਂਜੀ, ਹਾਂਜੀ।
ਹੈ ਜੀ, ਸੱਚਾ ਮੁਸਲਮਾਨ ਉਹੀ ਆ।
ਬਿਲਕੁਲ।
ਜਿਵੇਂ ਕਿ ਸਾਡੇ ਆਪਾਂ ਕਹਿੰਦੇ ਹਾਂ ਸਿੱਖ ਕੌਮ ਦੇ ਵਿੱਚ ਅਸੀਂ ਸਿੰਘ ਹਾਂ।
ਹਾਂਜੀ, ਹਾਂਜੀ।
ਜਿਹੜਾ ਪੂਰੇ ਕਕਾਰ ਪੂਰੇ ਰੱਖੇਗਾ, ਮਰਿਆਦਾ ਰੱਖੇਗਾ, ਸਿੱਖ ਉਹੀ ਆ ਜੀ, ਹੈ ਨਾ ਜੀ? ਉਸੇ ਤਰ੍ਹਾਂ ਹੀ ਵੀਰ ਨੇ, ਕੀ ਨਾਮ ਦੱਸਿਆ ਵੀਰ ਜੀ ਤੁਸੀਂ ਆਪਣਾ ਪੂਰਾ?
ਮੇਰਾ ਨਾਮ ਸੁਰਾਜ ਮੁਹੰਮਦ ਹੈ।
ਸੁਰਾਜ ਮੁਹੰਮਦ, ਪਿੰਡ ਬਦੋਸ਼ੀ ਕਲਾਂ ਤੋਂ। ਠੀਕ ਆ ਜੀ। ਜਿਸ ਜਗ੍ਹਾ ਤੇ ਡੇਰਾ ਬਾਬਾ ਬੀਰੂ ਦਾਸ ਜੀ ਦਾ।
ਇਹ ਲੰਗਰ ਚੱਲਦਾ ਜੀ ਗੁਰੂ ਹਾਂਜੀ ਹਾਂ, ਸਾਡੇ ਪਿੰਡ ਡੇਰੇ ਨੇ ਜੀ।
ਡੇਰਾ ਬਾਬਾ ਬੀਰੂ ਦਾਸ ਜੀ ਦਾ ਜੀ। ਇੱਥੇ ਆਪਾਂ ਕੀ ਕੰਮ ਕਰਦੇ ਹਾਂ ਜੀ ਫਿਰ ਅਸੀਂ?
ਇਹ ਸਾਡੇ ਕੋਲ ਉਰੇ ਕੈਂਟਰ ਗੱਡੀਆਂ ਨੇ ਜੀ।
ਅੱਛਾ, ਆਪਣੀਆਂ ਗੱਡੀਆਂ,
ਸਾਡਾ ਸਭ ਦਾ ਸਾਂਝਾ ਕੰਮ ਆ ਜੀ ਇੱਥੇ।
ਠੀਕ ਆ ਜੀ, ਸਾਰਿਆਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਬਾਕੀ। ਠੀਕ ਆ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਪੂ ਜੀ ਤੁਹਾਡਾ?
ਕਰਮਜੀਤ ਸਿੰਘ।
ਹਾਂਜੀ?
ਕਰਮਜੀਤ ਸਿੰਘ।
ਕਰਮਜੀਤ ਸਿੰਘ। ਤੁਹਾਡੇ ਕੋਲ ਵੀ ਗੱਡੀ ਆ?
ਨਹੀਂ ਜੀ, ਅਸੀਂ ਇਲੈਕਟ੍ਰੀਸ਼ਨ ਦਾ ਕੰਮ ਆ ਸਾਡਾ।
ਅੱਛਾ, ਚਲੋ ਕੰਮ ਕੋਈ ਵੀ ਆ, ਕੋਈ ਛੋਟਾ ਵੱਡਾ ਨਹੀਂਗਾ, ਇੱਕ ਰੋਟੀ ਦਾ ਹੀਲਾ ਏ, ਹੈ ਨਾ, ਸਭ ਤੋਂ ਵੱਡੀ ਗੱਲ ਤਾਂ ਇਹ ਆ। ਤੇ ਬਾਕੀ ਸੇਵਾ ਕਰ ਰਹੇ ਨੇ ਸਾਰੇ, ਹੈ ਨਾ ਜੀ?
ਸਾਡਾ ਰਾਣਾ ਜੀ, ਸਾਡੇ ਬਹੁਤ ਪੁਰਾਣੇ ਡਰਾਈਵਰ ਹਨ ਜੀ ਇਹ।
ਹਾਂਜੀ, ਹਾਂਜੀ। ਕੀ ਨਾਮ ਵੀਰ ਜੀ ਤੁਹਾਡਾ ਜੀ?
ਰਾਣਾ ਜੀ।
ਰਾਣਾ, ਕਿਹੜੀ ਜਗ੍ਹਾ ਤੋਂ ਜੀ ਆਪਾਂ?
ਸਾਨੀਪੁਰ ਤੋਂ ਆ ਜੀ।
ਸਾਨੀਪੁਰ। ਅੱਛਾ, ਲਾ ਗਿਆ ਸਾਨੀਪੁਰ ਤੋਂ, ਹਾਂਜੀ। ਇਹ ਕਿੰਨੇ ਚਿਰ ਹੋ ਗਏ, ਕਿੰਨਾ ਟਾਈਮ ਹੋ ਗਿਆ ਗੱਡੀ ਚਲਾਉਂਦੇ ਨੂੰ ਤੁਹਾਨੂੰ?
ਉਰੇ ਬਹੁਤ ਟਾਈਮ,
25-30।
ਉਮਰ ਲੰਘ ਗਈ ਜੀ। ਹਾਂਜੀ ਹਾਂ, ਇਹ ਡਰਾਈਵਰੀ ਇਹੋ ਜਿਹੀ ਚੀਜ਼ ਆ, ਉਮਰਾਂ ਲੰਘ ਜਾਂਦੀਆਂ ਨੇ, ਪਰ ਤਾਂ ਵੀ ਐਕਸਪੀਰੀਅੰਸ ਨਹੀਂ ਆਉਂਦਾ, ਹੈ ਨਾ ਜੀ?
ਪੁੱਛਿਆ ਵੀ ਯੂਟਿਊਬ 'ਤੇ ਪਾਣਾ ਕਿ ਕਿਵੇਂ ਕਰੋਗੇ?
ਹਾਂਜੀ।
ਲੰਬੜਦਾਰ, ਇਹਨਾਂ ਨੇ ਸਾਰੀ ਸੇਵਾ ਇਹਨਾਂ ਨੇ ਸੰਭਾਲੀ।
ਅੱਛਾ ਜੀ, ਤੁਹਾਡੀ ਵੀ ਸੇਵਾ, ਜਿਹੜੇ ਚਾਰ ਸ਼ਬਦ ਤੁਸੀਂ ਬੋਲ ਪਏ ਜੀ।
ਹਾਂਜੀ।
ਇਹ ਜਿਹੜਾ ਬੋਲਣਾ ਕਿਹੜਾ ਸੁਖਾਲਾ ਕੰਮ ਨਹੀਂ ਹੈਗਾ ਜੀ ਇਹ।
ਸਾਡੇ ਜੀ ਲੰਬੜਦਾਰ ਜੀ ਸਾਡੇ ਹਾਂਜੀ, ਚਰਨ ਰਹਿੰਦੇ ਜੀ, ਚਰਨ ਪਲੱਸ ਭਮਾਰਸੀ ਦਾ ਉਹ।
ਕੈਮਰੇ ਬੰਦਾ ਹੀ ਚੁੱਪ ਕਰ ਜਾਂਦਾ।
ਅਸੀਂ ਸਾਨੂੰ ਚਾਹ ਦੀ ਸੇਵਾ ਇਹਨਾਂ ਨੇ ਲਾਈ ਵੀ ਹੈ।
ਹਾਂਜੀ, ਹਾਂਜੀ।
ਬਾਕੀ ਸੇਵਾ ਇਹਨਾਂ ਨੇ ਉੱਧਰ ਸਾਰੇ ਕਰਾਈ।
ਹਾਂ, ਦੇਖੋ ਜੀ।
ਬੀਬੀਆਂ ਵੀ ਇਹਨਾਂ ਦੇ ਪਿੰਡ ਦੀਆਂ ਜੀ।
ਹਾਂਜੀ, ਹਾਂਜੀ, ਦੇਖੋ ਬੀਬੀਆਂ।
ਹਲਵਾਈ ਵੀ ਇਹਨਾਂ ਦੇ ਪਿੰਡ ਦੇ ਆ।
ਅੱਛਾ ਜੀ, ਬਲੰਦ ਤੋਂ ਆਏ ਨੇ, ਭਮਾਰਸੀ ਬਲੰਦ ਤੋਂ।
ਹਾਂਜੀ, ਇਹਨਾਂ ਦੇ ਪਿੰਡ।
ਹਾਂਜੀ, ਦੇਖੋ ਜੀ, ਬੱਚੇ ਵੀ।
NRI ਦੇ ਬੇਟਾ ਜੀ।
ਕੀ ਨਾਮ ਆ ਤੁਹਾਡਾ ਜੀ?
ਬਵਨਜੋਤ ਸਿੰਘ ਜੀ।
ਹਾਂਜੀ?
ਬਵਨਜੋਤ ਸਿੰਘ।
ਬਵਨਜੋਤ ਸਿੰਘ, ਬਹੁਤ ਪਿਆਰਾ।
ਇਹ ਆਪਣੇ
ਇਹ ਤੁਹਾਡੇ ਫਰੈਂਡ ਹੈ ਜਾਂ ਬ੍ਰਦਰ ਹੈ?
ਫਰੈਂਡ ਹੈ, ਫਰੈਂਡ ਹੈ, ਬ੍ਰਦਰ ਨਹੀਂ, ਫਰੈਂਡ।
ਫਰੈਂਡ, ਦੋਸਤ।
ਦੇਖੋ ਜੀ, ਜਿਹੜੇ ਦੋਸਤ ਹੁੰਦੇ ਨੇ ਉਹ ਵੀ ਭਾਈਆਂ ਵਰਗੇ ਹੁੰਦੇ ਨੇ, ਹੈਨਾ?
ਸੇਵਾ 'ਚ ਪੂਰੀ ਹੈਲਪ ਕਰ ਰਹੇ ਆ।
ਹਾਂਜੀ, ਇਹ ਬੱਚੇ ਵੀ ਦੇਖੋ ਜੀ, ਬਹੁਤ ਵੱਡੀ ਇਹਨਾਂ ਦੀ ਵੀ ਸੇਵਾ ਜਿਹੜੀ ਨਿਭਾਉਂਦੇ ਨੇ ਆਪਣੀ, ਹੈ ਨਾ ਜੀ?
ਹਾਂਜੀ।
ਦੇਖੋ ਜੀ, ਬਾਪੂ ਜੀ ਦੱਸ ਰਹੇ ਨੇ, ਕਹਿੰਦੇ ਬੱਚੇ ਬਹੁਤ ਸੇਵਾ ਕਰ ਰਹੇ ਨੇ।
ਬਹੁਤ ਸੇਵਾ ਕਰਦੇ।
ਇਹਨਾਂ ਦੀ ਸੇਵਾ ਵਾਹਿਗੁਰੂ ਲੇਖੇ ਲਾਵੇ, ਚੜ੍ਹਦੀ ਕਲਾ 'ਚ ਰੱਖੇ ਇਹਨਾਂ ਬੱਚਿਆਂ ਨੂੰ ਤੇ ਇਹਨਾਂ ਪਰ ਮਿਹਰ ਭਰੇ ਹੱਥ ਰੱਖੇ ਤੇ ਇਸੇ ਤਰ੍ਹਾਂ ਦੁੱਗਣਾ ਚੱਲਦਾ ਰਹੇ ਲੰਗਰ ਬਾਬੇ ਨਾਨਕ ਦਾ। ਉਹ 20 ਰੁਪਏ ਦਾ ਲੰਗਰ ਚਲਾਇਆ ਹੋਇਆ, ਅੱਜ ਦੇਖੋ ਚੱਲ ਰਿਹਾ ਲੱਖਾਂ ਦੇ ਵਿੱਚ।
ਆ ਪ੍ਰਧਾਨ ਨਾਲ ਕਰਾ ਦਿੰਦੀ ਇੰਟਰੋਡਕਸ਼ਨ।
ਹਾਂਜੀ, ਜਗਦੀਪ ਸਿੰਘ ਜੱਗੀ ਜੀ।
ਹਾਂ, ਜੱਗੀ ਮਿਊਜ਼ਿਕ ਹੀ।
ਹਾਂਜੀ, ਇਹ ਵੀਰ ਹੈਗੇ ਨੇ ਜਗਦੀਪ ਸਿੰਘ ਜੱਗੀ, ਜੋ ਕਿ NRI ਆ। ਕਿਹੜੇ ਦੇ ਕੰਟਰੀ ਤੋਂ?
ਇਹ
ਨਿਊਜ਼ੀਲੈਂਡ ਤੋਂ।
ਨਿਊਜ਼ੀਲੈਂਡ ਤੋਂ। ਨਿਊਜ਼ੀਲੈਂਡ ਤੋਂ ਬਿਲੌਂਗ ਕਰਦੇ ਨੇ ਤੇ ਹੁਣ ਛੁੱਟੀਆਂ ਆਏ ਹੋਏ ਵੀਰ ਜੀ ਤੁਸੀਂ?
ਹਾਂਜੀ, ਇੱਧਰ ਸੇਵਾ ਕਰਕੇ ਆਏ ਹਾਂ ਜੀ।
ਅੱਛਾ ਜੀ।
ਮਹਾਰਾਜ ਗੁਰੂ ਘਰ ਦੇ ਵਾਸਤੇ ਆਏ ਹਾਂ ਇਹ।
ਅੱਛਾ, ਆ ਬੱਚੇ।
ਹਾਂ ਵੀ।
ਫਿਰ ਬੱਚੇ ਨਾਲ ਹੀ ਜਾਂਦੇ ਨੇ ਤੁਹਾਡੇ ਜੀ ਜਾਂ ਇੱਥੇ ਰਹਿੰਦੇ ਆ?
ਉਰੇ ਆ ਜੀ। ਅੱਛਾ। ਛੋਟੇ ਆ, ਪੜ੍ਹਦੇ ਆ, ਪੜ੍ਹਾਈ ਕਰਦੇ ਆ।
ਪੰਜਾਬੀ ਸਕੂਲ ਵਿੱਚ ਹੈ ਜੀ। ਠੀਕ ਹੈ ਜੀ, ਮਾਂ ਬੋਲੀ ਨਾਲ ਪਿਆਰ ਆ। ਦੇਖੋ ਜੀ, ਇੱਥੇ ਉਹ ਪੜ੍ਹਦੇ ਨੇ ਵੀਰ, ਕਹਿੰਦੇ ਸਾਡੇ ਇੱਥੇ ਸਕੂਲਾਂ ਦੇ ਵਿੱਚ ਤਾਂ ਹੀ ਪੰਜਾਬੀ ਬਾਰੇ। ਹਾਂਜੀ।
ਲੰਗਰ 'ਚ ਜੋੜ ਫੰਡ ਪਾਣ ਆਉਂਦੇ ਆ।
ਅੱਛਾ ਜੀ, ਬਹੁਤ ਵੱਡੀ ਸੇਵਾ ਇਹਨਾਂ ਦੀ ਵੀ ਹੈ ਨਾ ਜੀ।
ਸੇਵਾ ਦਿੰਦੇ ਆ, ਹਾਂਜੀ, ਬਹੁਤ।
ਹਾਂਜੀ, ਹਾਂਜੀ, ਬਾਪੂ ਜੀ ਕਹਿੰਦੇ ਦੇਖੋ ਜੀ, ਇਹ ਆਏ ਸਾਲ ਆਉਂਦੇ ਨੇ ਜਦੋਂ ਸਭਾ ਦਾ ਦਿਹਾੜਾ ਆਉਂਦਾ, ਸ਼ਹੀਦੀ ਸ਼ਹਾਦਤਾਂ ਦੇ ਦਿਨ ਹੁੰਦੇ ਨੇ, ਉਦੋਂ ਆਉਂਦੇ ਨੇ ਵੀਰ ਜਗਦੀਪ ਸਿੰਘ ਜੱਗੀ ਜੀ ਨਿਊਜ਼ੀਲੈਂਡ ਤੋਂ ਆਪਣਾ ਸਮਾਂ ਕੱਢ ਕੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਦੇਖੋ ਜੀ, ਇਹ ਵੀ ਬਹੁਤ ਵੱਡੀ ਗੱਲ ਆ, ਫਿਰ ਸੇਵਾ ਵੀ ਕਰਦੇ ਨੇ ਆ ਕੇ।
ਹਾਂਜੀ, ਹਾਂਜੀ, ਸੇਵਾ ਵੀ ਕਰਾਈ ਜਾਂਦੇ ਬਹੁਤ, ਲੰਗਰ ਦੀ ਸਾਰੀ ਕਟਾਈ ਇਹਨਾਂ ਦੇ ਹੱਥੋਂ ਹੈ।
ਅੱਛਾ ਜੀ, ਜਿਹੜਾ ਵੀ ਆਪਾਂ ਸਬਜ਼ੀ ਕਟਾਈ ਕਰਦੇ ਹੋ?
ਜੋ ਵੀ ਕੱਟੀ ਆ।
ਬਾਪੂ ਜੀ ਦੱਸਦੇ ਨੇ, ਅੱਜ ਬਈ ਨੇ ਜਿਹੜੇ ਜੱਗੀ ਹੋਣੀ ਜੀ, ਇਹ ਦੇਖੋ ਜੀ, ਫਿਰ ਸੇਵਾ ਵੀ ਕਰਦੇ ਨੇ, ਜਿਹੜੀ ਪੈਸੇ ਵੱਲੋਂ ਅਲੱਗ ਮਦਦ ਹੁੰਦੀ ਆ।
ਹਾਂਜੀ, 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 ਹਾਂਜੀ।
ਤੇ ਜਿਹੜੀ ਸਬਜ਼ੀ ਭਾਜੀ ਦੀ ਜੋ ਕੋਈ ਹੁੰਦੀ ਆ ਸਬਜ਼ੀ, ਉਹ ਅਲੱਗ ਕਰਦੇ ਨੇ। ਉਹ ਦੇਖੋ, ਸੇਵਾ ਲੈਣ ਵਾਲਾ ਤਾਂ ਮਾਲਕ ਸੱਚੇ ਪਾਤਸ਼ਾਹ ਜੀ।
ਆਹ ਦੋ।
ਹਾਂਜੀ, ਆਜੋ ਜੀ, ਆਜੋ। ਹਾਂਜੀ, ਅੱਛਾ ਜੀ। ਹਾਂਜੀ, ਆਪਣੇ ਨਾਲ ਇਹ ਪ੍ਰਧਾਨ ਜੀ ਨੇ ਜਗਦੇਵ ਸਿੰਘ ਜੀ, ਜੋ ਕਿ ਇੱਥੇ ਟੈਂਪੂ ਟਰੈਵਲ ਹੈ ਇੱਥੇ ਇਹਨਾਂ ਦੇ ਪ੍ਰਧਾਨ ਨੇ। ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਆ, ਆਪਣੇ ਪਰਿਚੈ ਆਪ ਦੇਣਗੇ ਜੀ ਇਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਾਡੀ ਮਿੰਨੀ ਟਰੱਕ ਯੂਨੀਅਨ ਸਰਹਿੰਦ, ਹਰ ਸਾਲ ਦੀ ਤਰ੍ਹਾਂ ਅਸੀਂ ਮਾਘੀ ਦੇ ਦਿਨ ਅਸੀਂ ਲੰਗਰ ਲਾਉਂਦੇ ਹਾਂ ਜੀ।
ਅੱਛਾ ਜੀ।
ਹਰੇਕ ਸਾਲ ਲੰਗਰ ਲੱਗਦਾ ਜੀ ਸਾਡੇ। ਗੁਰੂ ਦੀ ਕਿਰਪਾ ਨਾਲ ਅਟੁੱਟ ਲੰਗਰ ਵਰਤਦਾ ਜੀ, ਸ਼ਾਮ ਤੱਕ 5-6 ਵਜੇ ਤੱਕ ਚਲਾਉਂਦੇ ਹਾਂ ਜੀ ਅਸੀਂ ਲੰਗਰ। ਤੇ ਸਾਡੇ ਸਾਰੇ ਯੂਨੀਅਨ ਦੇ ਸਾਥ ਨਾਲ, ਪਬਲਿਕ ਦੇ ਸਾਥ ਨਾਲ ਬਹੁਤ ਵਧੀਆ ਲੰਗਰ ਦੀ ਸੇਵਾ ਹੁੰਦੀ ਹੈ ਜੀ।
ਹਾਂਜੀ।
ਮਾਲਕ ਦੀ ਕਿਰਪਾ ਹੈ ਜੀ, ਵਾਹਿਗੁਰੂ ਇੱਦਾਂ ਹੀ ਸਾਡੇ ਲੰਗਰ ਚਲਾਉਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਦੇਖੋ ਜੀ, ਇਹਨਾਂ ਵੀਰ ਜੀ ਉਹਨਾਂ ਨੇ ਜਗਦੀਪ ਸਿੰਘ ਜੀ ਦੱਸਿਆ ਜੀ। ਹਾਂ, ਜਗਦੇਵ ਸਿੰਘ ਜੀ ਬਹੁਤ ਵਧੀਆ ਆਪਣੇ ਚੈਨਲ ਦੇ ਜ਼ਰੀਏ ਬਹੁਤ ਵਧੀਆ ਗੱਲ ਕੀਤੀ ਆ, ਆਪਣੇ ਚੈਨਲ ਦੇ ਜ਼ਰੀਏ ਦੱਸਿਆ ਸਾਰਾ ਕੁਝ ਵੀ ਸਾਨੂੰ ਕਈ ਸਾਲ ਹੋ ਗਏ ਨੇ ਲੰਗਰ ਇਸ ਜਗ੍ਹਾ ਤੇ ਲੰਗਰ ਕਰਦਿਆਂ ਨੂੰ, ਸਾਰਿਆਂ ਦੇ ਹਾਂਜੀ, ਸਾਰੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਜਿਵੇਂ ਕਿ। ਆਹ ਦੇਖੋ ਜੀ, ਬੱਚੇ ਨੇ, ਦੇਖੋ ਛੋਟੇ ਛੋਟੇ।
ਸੇਵਾ ਕਰਦੇ।
ਹਾਂਜੀ, ਹਾਂ।
ਹਾਂਜੀ, ਆਹ ਦੇਖੋ, ਇੱਧਰ ਦਿਖਾਵਾਂ।
ਦੇਖੋ ਜੀ, ਇਹ ਜਿਹੜੀ ਸਰਧਾ ਭਾਵਨਾ ਹੁੰਦੀ ਹੈ ਜੀ ਇਹ, ਬਾਕੀ ਜਿਵੇਂ ਹੁਣ ਵੱਡੇ ਬਜ਼ੁਰਗ ਦੱਸਦੇ ਨੇ ਤਾਂ ਅੱਗੇ ਬੱਚਿਆਂ ਨੂੰ ਪਤਾ ਲੱਗਦਾ ਏ। ਹੈ ਜੀ, ਕੀ ਨਾਮ ਹੈ ਜੀ ਤੁਹਾਡਾ ਜੀ ਬੇਟਾ ਜੀ?
ਬੋਲੋ, ਬੋਲੋ।
ਮੇਰਾ ਨਾਮ ਜਸਮੀਤ ਸਿੰਘ।
ਰਮਨਦੀਪ ਸਿੰਘ ਆ?
ਨਾ ਜੀ, ਜਸਮੀਤ ਸਿੰਘ।
ਜਸਮੀਤ ਸਿੰਘ।
ਆ ਕਿਹੜੇ ਸਕੂਲ ਚ ਪੜ੍ਹਦੇ ਹੋ?
ਅੱਛਾ, ਕਿਹੜੀ ਕਲਾਸ ਚ ਪੜ੍ਹਦੇ ਹੋ ਬੇਟਾ?
ਸੈਕਿੰਡ।
ਸੈਕਿੰਡ। ਕਿਹੜੇ ਸਕੂਲ ਆ?
ਗ੍ਰੀਨਫੀਲਡ ਸਕੂਲ ਸਰਹਿੰਦ।
ਅੱਛਾ, ਓਕੇ। ਉੱਥੇ ਫਿਰ ਕਿਹੜੀ ਕਿਹੜੀ ਲੈਂਗੁਏਜ ਪੜ੍ਹਾਉਂਦੇ ਨੇ ਤੁਹਾਨੂੰ?
ਉੱਥੇ ਇੱਕ ਇੰਗਲਿਸ਼ ਪੜ੍ਹਾਉਂਦੇ ਨੇ, ਇੱਕ ਪੰਜਾਬੀ ਪੜ੍ਹਾਉਂਦੇ ਨੇ।
ਅੱਛਾ, ਤੁਸੀਂ ਕਿਸ ਨੂੰ ਜ਼ਿਆਦਾ ਪਿਆਰ ਕਰਦੇ ਹੋ?
ਮੰਮਾ ਔਰ ਪਾਪਾ।
ਨਹੀਂ, ਨਹੀਂ, ਪੜ੍ਹਾਈ ਵਿੱਚ।
ਪੜ੍ਹਾਈ ਚ ਪੰਜਾਬੀ ਨੂੰ ਲਾਈਕ ਕਰਦੇ ਹੋ ਕਿ
ਜਾਂ ਇੰਗਲਿਸ਼ ਜਾਂ ਪੰਜਾਬੀ?
ਪੰਜਾਬੀ ਚ।
ਪੰਜਾਬੀ, ਬਹੁਤ
ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਦੇ ਅਸੀਂ ਲਾਈਕ ਕਰਦੇ ਹਾਂ, ਕਿਉਂ ਦੱਸੋ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਲਾਈਕ ਕਰਦੇ।
ਅੱਛਾ ਜੀ, ਪਸੰਦ ਕਰਦੇ ਹੋ?
ਹਾਂ, ਪਸੰਦ ਹੈ ਅਸੀਂ ਵੀ ਉਹਨਾਂ ਦੇ
ਕਿਉਂਕਿ ਦੇਖੋ, ਉਹਨਾਂ ਦੀ ਸਹਾਇਤਾ ਕਰਕੇ ਅੱਜ ਸਿੰਘ ਕਹਾਨੇ ਆ ਨਾ।
ਹਾਂ, ਹਾਂਜੀ।
ਆਹ ਦੇਖੋ, ਸਿੱਖੀ ਕਾਇਮ ਆ। ਦੇਖੋ, ਇਹਨਾਂ ਨੇ ਆਪਣੇ ਸਿਰ ਤੇ ਪਟਕਾ ਸਜਾਇਆ ਹੋਇਆ, ਦਮਾਲਾ ਸਜਾਇਆ ਹੋਇਆ। ਇਹ ਜਿਹੜੀ ਸਿੱਖੀ ਦੀ ਨਿਸ਼ਾਨੀ ਆ। ਇਹ ਜਿਹੜੇ ਬੱਚੇ ਨੇ ਬਹੁਤ ਪਿਆਰ ਕਰਦੇ ਨੇ। ਇਸੇ ਤਰ੍ਹਾਂ ਵਾਹਿਗੁਰੂ ਜੀ ਵੀ ਇਹਨਾਂ ਪਰ ਮਿਹਰ ਭਰੇ ਹੱਥ ਰੱਖਣ ਵਾਲੇ ਮਾਸੂਮ ਨੇ, ਛੋਟੇ ਨੇ, ਹੈ ਨਾ ਜੀ? ਹਾਂਜੀ। ਇੱਕ ਨੇ ਨਾ ਬੇਟਾ ਜੀ, ਦੇਖੋ, ਗੁਰੂ ਘਰ ਜਾਇਆ ਕਰੋ, ਠੀਕ ਆ? ਗੁਰੂ ਘਰ ਨਾਲ ਜਾਵਾਂਗੇ ਆਪਾਂ, ਬਹੁਤ ਕੁਝ ਜੁੜਦਾ ਹੈ ਨਾ, ਆਪਾਂ ਨੂੰ ਮਿਲਦਾ ਹੈ ਨਾ।
ਇਹਨਾਂ ਦਾ ਦਾਦਾ ਜੀ ਕੈਸ਼ੀਅਰ।
ਬਾਕੀ ਕੁਝ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਵੀ ਅਸੀਂ ਸੇਵਾ ਕਰਨ ਜਾਂਦੇ।
ਸੇਵਾ ਕਰਨ ਜਾਂਦੇ।
ਹਾਂਜੀ, ਚੰਗਾ ਲੱਗਦਾ ਸੇਵਾ ਕਰਦੇ ਜਦੋਂ? ਠੀਕ ਹੈ ਜੀ। ਦੇਖੋ ਜੀ, ਬੱਚੇ ਦੇ ਵਿੱਚ ਕਿੰਨੀ ਵਧੀਆ ਭਾਵਨਾ, ਜਦੋਂ ਆਪਣੇ ਵੱਡੇ ਸਿਖਾਉਂਦੇ ਨੇ, ਦੱਸਦੇ ਨੇ, ਤਾਂ ਪਤਾ ਲੱਗਦਾ। ਜਿਵੇਂ ਇੱਕ ਹਰਭਜਨ ਮਾਨ ਦਾ ਗੀਤ ਨਹੀਂ ਆਇਆ, ਕਹਿੰਦੇ ਆਪਣੇ ਸਿੰਘੋ ਸਰਦਾਰੋ, ਆਪਣੇ ਬੱਚਿਆਂ ਨੂੰ ਵੀ ਨਾ ਸਰਹੰਦ ਦਿਖਾ ਕੇ ਲਿਆਵੋ। ਜੇ ਅਸੀਂ ਨਾ ਆਪਣੇ ਬੱਚਿਆਂ ਨੂੰ ਗੁਰੂ ਘਰ ਦਿਖਾ ਕੇ ਲਿਆਵਾਂਗੇ, ਗੁਰੂ ਘਰ ਲੈ ਕੇ ਜਾਵਾਂਗੇ, ਤਾਂ ਆਪਾਂ ਨੂੰ ਪਤਾ ਲੱਗੇਗਾ ਗੁਰੂ ਘਰ ਦੇ ਵਿੱਚ ਕਿਵੇਂ ਸਾਡੀਆਂ ਸ਼ਹਾਦਤਾਂ ਹੋਈਆਂ ਨੇ ਸਾਡੀ ਸਿੱਖੀ ਦੇ ਵਿੱਚ। ਛੋਟੇ ਛੋਟੇ ਸਾਹਿਬਜ਼ਾਦੇ ਜਿਵੇਂ ਕਿ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜੋ ਉਮਰਾਂ ਦੇ ਵਿੱਚ ਛੋਟੇ ਸਨ। ਇੱਕ ਦਾ ਉਮਰ ਜਿਵੇਂ ਕਿ ਬਾਬਾ ਜ਼ੋਰਾਵਰ ਸਿੰਘ ਜੀ 9 ਸਾਲ ਤੇ ਬਾਬਾ ਫਤਿਹ ਸਿੰਘ ਜੀ 7 ਸਾਲ ਦੇ ਸਨ। ਦੇਖੋ, ਛੋਟੀਆਂ ਉਮਰਾਂ ਦੇ ਵਿੱਚ ਵੱਡੀਆਂ ਵੱਡੀਆਂ ਸ਼ਹਾਦਤਾਂ ਪਾ ਗਏ, ਤਾਂ ਹੀ ਉਹ ਕਿਹਾ ਜਾਂਦਾ, ਨਿੱਕੀਆਂ ਜਿੱਦਾਂ ਵੱਡੇ ਸਾਕੇ। ਉਸ ਜਗ੍ਹਾ ਤੇ ਨਿੱਕੀਆਂ ਜਿੱਦਾਂ ਵੱਡੇ ਸਾਕੇ ਹੋਏ ਨੇ ਤੇ ਉਹਨਾਂ ਦੀ ਬਦੌਲਤ, ਉਹਨਾਂ ਦੀ ਯਾਦ ਦੇ ਵਿੱਚ ਅੱਜ ਲੰਗਰ ਚੱਲਦੇ ਨੇ ਸ਼ਹੀਦੀ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ। ਤੇ ਅੱਜ ਮਾਘੀ ਦੀ ਸੰਗਰਾਂਦ ਆ, ਮਾਘੀ ਦੀ ਸੰਗਰਾਂਦ ਤੇ ਕਹਿੰਦੇ ਇਹ ਵੀਰ ਸਾਨੂੰ 30 ਸਾਲ ਹੋ ਗਏ ਨੇ ਲੰਗਰ ਲਾਉਂਦਿਆਂ ਨੂੰ। ਤੇ ਬਾਕੀ ਆਪਾਂ ਸਾਰਿਆਂ ਨਾਲ ਡਿਟੇਲ 'ਚ ਗੱਲ ਕਰ ਲਈਏ। ਤੇ ਜੇਕਰ ਨਾ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਣੀਆਂ ਜਿਹੜੀਆਂ ਵੀਡੀਓ ਹੁੰਦੀਆਂ ਨੇ ਸਾਰੀਆਂ ਸਿੱਖੀ ਰਿਲੇਟਡ ਹੁੰਦੀਆਂ ਨੇ। ਤੇ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।